So hey guys, welcome back to channel Aman Cheema vlogs. ਤੁਹਾਡੀ ਪਿਆਰ ਤੁਹਾਡੇ ਨਾਲ ਬਿਲਕੁਲ ਠੀਕ ਆ। ਤਾਂ ਦੋਸਤੋ, ਮੈਂ ਸਵੇਰੇ ਸਵੇਰੇ ਉੱਠ ਕੇ ਰੈਡੀ ਹੋ ਗਿਆ। ਅਸੀਂ ਕਿੱਥੇ ਚਾਰ ਵਜੇ ਉੱਠਣੇ ਸੀ ਤੇ ਦੋਸਤੋ ਮੈਂ ਉੱਠਿਆ ਵੀ ਸੀ, ਪਰ ਮੰਮਾ ਕਹਿੰਦੇ ਕੋਈ ਨਾ ਸੋ ਜਾਓ।
ਐਵੇਂ ਮੈਂ ਤਾਂ ਕੋਈ ਕਿਹਾ ਨਹੀਂ ਸੋ ਜਾਓ।
ਤੁਸੀਂ ਮੈਨੂੰ ਕਹਿੰਦੇ ਸੀ, ਮੈਂ ਨਾਲ ਹੀ ਪਾ ਲਿਆ। ਮੈਂ ਤੁਹਾਨੂੰ ਚਾਰ ਵਜੇ ਉਠਾਇਆ ਨਹੀਂ?
ਹਾਂ, ਖਾਇਆ।
ਫਿਰ
ਫਿਰ ਮੈਂ ਉੱਠ ਗਈ।
ਝੂਠੇ
ਝੂਠੇ ਕਿਆ? ਮੈਂ ਉੱਠ ਕੇ ਨਹਾਉਣ ਚਲੀ ਗਈ ਸੀ ਸਵਾ ਚਾਰ, ਸਾਢੇ ਚਾਰ ਵਜੇ।
ਝੂਠ। ਤੇ ਦੋਸਤੋ ਮੈਂ ਖੁੱਲੀ ਪੈਂਟ ਪਾ ਕੇ ਜਾਂਦਾ ਸਕੂਲੇ। ਤਾਂ ਹੁਣ ਚਲੋ ਚੱਲਦੇ ਆ ਤੇ ਮਿਲਦੇ ਆ ਆਪਾਂ ਪਹੁੰਚ।
ਬਸ ਖੁੱਲੀ ਪੈਂਟ ਦਾ ਹੀ ਚਾਅ ਚੜਿਆ ਰਹਿੰਦਾ ਹਰ ਵਾਰ।
ਤਾਂ ਦੋਸਤੋ ਗੱਡੀ ਮੈਂ ਮੋੜ ਕੇ ਖੜਾ ਲਿਆਂਦੀ ਆ। ਓਏ ਉਹ ਗਈ, ਖਿੜਕੀ ਨਹੀਂ ਲਈ ਸੀ, ਇਹ ਆਵਾਜ਼ ਵੀ ਕਰ ਰਹੀ ਸੀ। ਦੋਸਤੋ ਮੈਂ ਧਿਆਨ ਦਿੱਤਾ, ਮੰਮਾ ਨੇ ਲੋਕ ਲਾ ਰਹੇ ਨੇ, ਗਾਇਜ਼ ਆਂਟੀ ਪਿੱਛੇ ਝਾੜੂ ਲਾ ਰਹੀ ਆ। ਤਾਂ ਹੁਣ ਆਪਾਂ ਚੱਲੇ ਆ, ਤਾਂ ਚੱਲੋ ਆ ਜਾਓ। ਚਲੋ ਦੋਸਤੋ ਆਪਣੀ ਸੀਟ ਤੇ ਚੱਲਦੇ ਆ। ਗਾਇਜ਼ ਚੱਪਲਾਂ ਪਾ ਕੇ ਚੱਲੇ ਆ, ਪਰ ਉਦਾਂ ਮੈਂ ਪ੍ਰੋਪਰ ਰੈਡੀ ਆ। ਹਾਂਜੀ ਚੱਲੀਏ। ਚਲੋ ਦੋਸਤੋ ਚੱਲਦੇ ਆ ਆਪਾਂ ਤੇ ਮਿਲਦੇ ਤੁਹਾਨੂੰ ਪਹੁੰਚ ਕੇ। ਤਾਂ ਦੋਸਤੋ ਪੀਰ ਬਾਬੇ ਦਾ ਪਹੁੰਚ ਚੁੱਕੇ ਆ।
ਵੇਖੀ ਹਵਾ ਕਿੰਨੀ ਘੱਟ ਆ।
ਹੂੰ ਹਵਾ ਘੱਟ ਆ ਦੋਸਤੋ ਟਾਇਰ 'ਚ। ਚਲੋ ਚਲੋ ਅੰਮਾ, ਛੇਤੀ ਛੇਤੀ ਮੱਥਾ ਟੇਕੀਏ, ਤੁਹਾਡੇ ਜਵਾਕਾਂ ਨੇ ਸਕੂਲੇ ਵੀ ਜਾਣਾ ਵਾ।
ਚਲੋ ਚਲੋ ਚਲੋ, ਫ੍ਰੀ ਹੋ ਗਏ।
ਚਲੋ ਗਾਇਸ ਮੱਥਾ ਟੇਕ ਕੇ ਫਿਰ ਅਸੀਂ ਘਰੇ ਜਾ ਕੇ ਮਿਲਦੇ ਹਾਂ।
ਅਸੀਂ ਉੱਥੇ ਲਾ ਕੇ ਗਏ ਆ, ਤੂੰ ਕਿਉਂ ਨਹੀਂ ਲਾ ਕੇ ਗਿਆ, ਦੱਸ ਪਹਿਲਾਂ ਮੈਨੂੰ।
ਦੋਸਤੋ ਚੱਪਲਾਂ ਚੋਰੀ, ਮੇਰਾ ਧਿਆਨ ਨਹੀਂ ਸੀਗਾ। ਚੱਪਲ ਚੋਰੀ,
ਉਹ ਨਹੀਂ, ਉਹਨਾਂ ਨੇ ਚੱਕ ਕੇ ਇੱਧਰ ਉੱਧਰ ਰੱਖ ਕੇ
ਚੱਪਲ ਚੋਰੀ।
ਜਦੋਂ ਇੱਥੇ ਤਾਂ ਲਾ ਕੇ ਗਿਆ ਵਾ।
ਇੱਥੇ ਤਾਂ ਲਾਈਆਂ ਇੱਥੇ।
ਜਦੋਂ ਅਸੀਂ ਉੱਥੇ ਲਾਈਆਂ ਨੇ, ਤੂੰ ਕਿਉਂ ਨਹੀਂ ਲਾਈਆਂ ਗੀ?
ਮੇਰਾ ਮੇਰਾ ਧਿਆਨ ਨਹੀਂ ਸੀਗਾ, ਫਿਰ ਮੈਂ ਕਿੱਥੇ ਲਾਂਦਾ।
ਯਾਰ ਇਹ
ਦੋਸਤੋ ਚੱਪਲ ਚੱਪਲਾਂ ਚੋਰੀ
ਤੇਰੀਆਂ ਤਾਂ ਚੱਪਲਾਂ ਦਾ ਹੀ ਬੈਰ ਆ ਸਦਾ।
ਗ੍ਰਹਿ,
ਤੈਨੂੰ ਨਾ ਚੱਪਲਾਂ ਪੂਰੀਆਂ ਹੋਈਆਂ। ਆ ਜਦੋਂ ਅਸੀਂ ਇੱਥੇ ਲਾਈਆਂ ਨੇ, ਤੂੰ ਵੀ ਇੱਥੇ ਲਾ ਦਿੰਦਾ।
ਮੈਨੂੰ।
ਮੈਨੂੰ ਧਿਆਨ ਹੀ ਨਹੀਂ ਸੀਗਾ।
ਨਾ
ਕੋਈ ਨਾ ਚੱਲੋ, ਗ੍ਰਹਿ ਟਲ ਗਿਆ। ਦੋਸਤੋ ਚੱਪਲਾਂ ਚੋਰੀਆਂ ਹੋ ਗਈਆਂ ਏ, ਪਰ ਕੋਈ ਨਹੀਂ, ਚਲੋ ਫਿਰ ਕੀ ਹੋਇਆ। ਤਾਂ
ਕਿੰਨੇ ਜੋੜੇ ਗਵਾਤੇ ਆ ਤੇ ਚੱਪਲਾਂ ਦੇ ਨਵੇਂ।
ਹੁਣ ਮੈਂ ਕਿਹੜਾ ਜਾਣ ਕੇ ਗਮਾਏ ਆ?
ਯਾਰ ਮਨਿੰਦਰ, ਤੈਨੂੰ ਇੰਨਾ ਤਾਂ ਕਹਿੰਦੇ ਸੀ ਜਿੱਥੇ ਅਸੀਂ ਲਾਈਆਂ ਉੱਥੇ ਤੂੰ ਲਾ।
ਤੇ ਮੇਰਾ ਤੇ ਤੁਸੀਂ ਹੁਣ ਕਹਿੰਦੇ ਚੱਪਲਾਂ ਨੀ ਲਾਉਣੀਆਂ, ਮੈਂ ਧਿਆਨ ਹੀ ਨਹੀਂ ਸੀਗਾ।
ਚੱਲ ਦੇ ਚਾਬੀ ਦੇ।
ਇੱਕ ਮਿੰਟ ਅੱਲੋ
ਜਿੱਥੇ ਜਾਨਾ ਗੁਰਦੁਆਰੇ, ਉੱਥੇ ਤੇਰੀਆਂ ਚੱਪਲਾਂ ਚੱਕ ਲੈਂਦੇ ਆ।
ਤੇ ਫਿਰ ਕੀ ਹੋਇਆ? ਆ ਬਸ ਕਰ ਹੁਣ। ਉਹ ਵਾਲ ਪਿੱਛੇ ਲੱਗਾ ਹੋਇਆ, ਲੌਕ ਵੀ ਨੀ ਲੱਗ ਗਿਆ। ਸ਼ਾਬਾਸ਼।
ਚਲੋ ਦੋਸਤੋ, ਘਰੇ ਚੱਲ ਕੇ ਮਿਲਦੇ ਆ ਹੁਣ, ਮੇਰੀ ਚੱਪਲ ਚੋਰੀ ਹੋ ਗਈ।
ਹੂੰ ਠੀਕ ਹੈਗੀ ਤੇਰੀ ਦੋ ਸੌ ਵਾਲੀ।
ਤਾਂ ਦੋਸਤ, ਬੁੱਥੀ ਤਾਂ ਲੱਖ ਰੁਪਏ ਵਾਲੀ, ਤੂੰ ਲੱਖ ਦੇ।
ਬਸ ਲੱਖ ਦੀ ਹੋਈ ਆ।
ਹਾਂ।
ਲਾਹਨਤ ਤੇ ਲੱਖ ਦੀ ਤੇਰੇ ਤੇ, ਲੱਖ ਦੀ ਬੂਤੀ ਆ।
ਹੀ ਹੀ ਹੀ। ਤੇ ਤਾਂ ਦੋਸਤੋ, ਮੈਂ ਸਕੂਲੇ ਚਲਾ, ਸੌ ਰੁਪਏ ਲੈ ਕੇ ਚੀਜ਼ੀ ਖਾਊਂਗਾ ਅੱਜ।
ਫੜ ਸੌ ਰੁਪਏ। ਹਾਂ ਤੇ ਖਾਏਗਾ ਤੂੰ ਪੀਜ਼ੇ।
ਚੀਜੇ।
ਛੱਡ ਕੇ ਆ ਜਾ ਜੀ, ਮੈਂ ਤੁਰ ਕੇ ਭੱਜ ਜਾਂਦਾ ਹੁੰਨਾ।
ਪੈਸੇ ਦੇ ਦੇ ਸਕੂਲੇ।
ਛੱਡਿਆ।
ਧੋਖਾ ਦੇਖੀ, ਉੱਥੇ ਚੌਧਰੀਆਂ ਮੋਚਲੇ ਕਰੀ ਜਾਂਦਾ।
ਆਹੋ, ਟਾਈਮ ਹੋ ਜਾਂਦਾ ਫਿਰ।
ਕੀ ਚੋਚਲੇ ਕਰੀ ਜਾਂਦਾ? ਮੈਂ ਤੈਨੂੰ ਫੜਾਏ ਆ ਪੈਸੇ ਦਿੱਤੇ, ਆਪ ਹੀ ਕਹੀ ਨਾ ਪੈਸੇ ਦੇ ਦੇ ਭਾਈ।
ਤੇ ਚਲੋ ਦੋਸਤੋ, ਆਪਾਂ ਚੱਲਦੇ ਹਾਂ ਹੁਣ ਸਕੂਲੇ ਤੇ ਫਿਰ ਤੁਹਾਨੂੰ ਆ ਕੇ ਮਿਲਦੇ ਆ ਦੋਸਤੋ। ਬਾਏ ਮੰਮਾ।
ਬਾਏ ਬਾਏ, ਜਾਓ ਸਕੂਲੇ ਭੱਜੋ, ਚੱਲ ਆ ਜਾਓ।
ਬਾਏ ਦੋਸਤੋ। ਤਾਂ ਦੋਸਤੋ, ਅਸੀਂ ਸਕੂਲੋਂ ਆ ਕੇ ਸੋ ਗਏ ਸੀਗੇ ਕਿਉਂਕਿ ਸਵੇਰ ਦੇ ਚਾਰ ਵਜੇ ਦੇ ਉੱਠੇ ਆ, ਤਾਂ ਕਰਕੇ ਨੀਂਦ ਆ ਰਹੀ ਸੀ। ਮੈਂ ਤੇ ਰੀਤਾ ਦੋਨੋਂ ਜਣੇ ਸੋ ਗਏ ਆ ਸੀ ਤੇ ਮੰਮਾ ਹੁਣ ਆ ਗਏ ਨੇ। ਕੀ ਹੋਇਆ?
ਕੁਛ ਨਹੀਂ, ਮੈਨੂੰ ਕੀ ਹੋਣਾ, ਮਨ ਦਰਦ ਹੋ ਰਹੀ ਸੀ।
ਕਿੱਥੇ ਦਰਦ ਹੁੰਦੀ?
ਉਹ ਨਾ ਦਰਅਸਲ ਉਹ ਨਹੀਂ, ਦਰਅਸਲ ਨਾ ਤੈਨੂੰ ਨਹੀਂ ਪਤਾ ਗਾ, ਉਹਨੇ ਨਾ ਮੇਰਾ ਪਿਆਰ ਦੀ ਲੋੜ ਆ ਉਹਦੀ ਅੱਖਾਂ
ਚੱਲ ਚੱਲ, ਕੋਈ ਨਾ, ਨਾ ਸਕੂਲੇ ਜਾ, ਨਾ ਸਕੂਲੇ ਜਾ। ਹੂੰ
ਲੈ ਮੈਨੂੰ ਕੱਪੜੇ ਚੇਂਜ ਕਰਨ ਨੂੰ ਦੇ ਕੱਪੜੇ ਦੇ।
ਹੂੰ ਮੇਰੀ ਅੱਖ ਚ ਦੇਖੀ ਕੁਛ ਹੈਗਾ ਇੱਧਰ?
ਉਹਦੀ ਅੱਖਾਂ ਸਾਹਮਣੇ ਮੈਂ ਹੋਊਂਗਾ।
ਮੈਨੂੰ ਨਹੀਂ ਪਤਾ ਗਾ, ਪਰੇ ਹੋ ਜਾ।
ਕਿਉਂ?
ਉਧਰੋਂ ਕੋ ਪਾਣੀ ਪੂਣੀ ਮਾਰ ਲਾ, ਹੋਊਗਾ ਕੁਛ ਨਿਕਲ ਜੂਗਾ।
ਕਿਉਂ, ਤੁਹਾਨੂੰ ਕੀ ਹੋ ਗਿਆ? ਏਦਾਂ ਬੋਲੀ ਜਾਂਦੇ ਹੋ?
ਆਏ ਹਾਏ, ਕੁਛ ਨਹੀਂ ਹੋਇਆਗਾ।
ਇੰਨਾ ਰੂਡਲੀ ਕਿਉਂ ਬੋਲਦੇ ਹੋ?
ਯਾਰ ਕੱਪੜੇ ਚੇਂਜ ਕਰਨ ਦੇ।
ਸਿੱਧਾ ਕਹਿ ਦੇ, ਭੁੱਖ ਲੱਗੀ ਆ, ਭੁੱਖ ਲੱਗੀ ਆ। ਤੁਸੀਂ ਗੱਲ ਤਾਂ ਸੁਣੋ, ਭੁੱਖ ਲੱਗੀ ਆ?
ਕੋਈ ਨਾ, ਮੈਂ ਖਾ ਲੂੰਗਾ ਆਪੇ, ਤੂੰ।
ਚਾਹ ਬਣਾ ਦਾਂ ਦਲੀਆ? ਮੰਮਾ, ਤੁਹਾਡੇ ਲਈ ਇੱਧਰ, ਤੁਹਾਡੇ ਲਈ ਸੱਤਾਂ ਦੁਨੀਆਂ ਦੇ ਭੋਜਨ ਬਣ ਰਹੇ ਨੇ, ਠੀਕ ਆ? ਦਲੀਆ ਬਣ ਰਿਹਾ, ਦੁੱਧ ਦਲੀਏ ਦੇ ਵਿੱਚ ਆਪਾਂ ਅਹ,
ਉਹ ਦੁੱਧ ਲਿਆਂਦਾ ਮੈਂ ਫਰਿੱਜ 'ਚ ਰੱਖਤਾ।
ਹਾਂ ਹਾਂ, ਇੱਕ ਮਿੰਟ ਗਾਇਸ, ਹੁਣ ਮੈਂ ਸੱਤ, ਰੁਕ ਜਾ। ਪਹਿਲਾਂ ਅਸੀਂ ਪਤੀਲਾ, ਪਹਿਲਾਂ ਪਾਣੀ ਨਾ ਪਾਣੀ, ਫਿਰ ਦਲੀਆ, ਦੋ ਖੰਡ।
ਪਾਣੀ ਕਿਉਂ ਪਾਇਆ ਵਾ?
ਯਾਰ, ਦਲੀਆ ਤਾਂ ਹੋਣਾ ਨਹੀਂ।
ਚੱਲ ਯਾਰ ਜਾ, ਐਵੇਂ ਉਹ ਲੱਗਿਆ ਪਿਆ ਮੈਂ ਚੌਲਾ ਮਾਰਨ।
ਦੋਸਤੋ, ਮੇਰੇ ਕੁੜਤਾ ਪਜਾਮਾ ਆ ਜਾਣਾ।
ਉਹਨੂੰ ਮੈਂ ਮਨਾ ਕਰਤਾ, ਮੈਂ ਕਿਹਾ ਸਿਉਂ ਹੀ ਨਾ।
ਚਾਹੂਗਾ।
ਬਸ ਆਹੀ ਚਾਅ ਚੜਿਆ ਰਹਿੰਦਾ ਹਰ ਵੇਲੇ।
ਮੈਂ ਤੇਰੀ ਤਾਰੀਫ ਕਰਨ ਆਇਆ ਸੀਗਾ ਉਰੇ। ਦੋ ਇੱਕ ਮਿੰਟ ਬੰਦ ਕਰ ਲੈ, ਤਾਰੀਫ ਸੁਣ ਲਾ। ਤਾਂ ਦੋ-
ਤੇ ਇਹ ਕਿਹੜਾ ਚੱਲਦਾ ਵਾ, ਤੈਨੂੰ ਬਾਜ ਆਉਂਦੀ ਆ?
ਮਤਲਬ ਕਿ ਡਿਸਟਰਬ ਕਰੂਗਾ। ਤਾਂ ਦੋਸਤੋ, ਜਿਹੜੀ ਸਾਡੀ ਮੰਮਾ ਨਾ, ਸਾਡੀ ਮੰਮਾ ਸਾਡੇ ਲਈ ਬਹੁਤ ਮਿਹਨਤ ਕਰਦੇ ਆ। ਲਵ you ਮੰਮਾ।
ਤੁਸੀਂ ਤਾਂ ਸੌਂ ਲਏ ਹੋ, ਤੁਸੀਂ ਪਰੇ ਕਰ ਬਾਲ, ਅਸ- ਬਾਲ ਦੱਬ ਤੇ ਮੇਰੇ ਪੱਟ ਤੇ।
ਹਾਂ ਹਾਂ।
ਤੁਸੀਂ ਤਾਂ ਸੌਂ ਲਏ ਹੋ, ਮੈਂ ਤੁਹਾਡੇ ਨਾਲੋਂ ਪਹਿਲਾਂ ਦੀ ਉੱਠੀ ਹੋਈ ਆ।
ਹੂੰ। ਮੈਂ ਤੁਹਾਡੇ ਨਾਲ ਪਹਿਲਾਂ ਉੱਠਿਆ।
ਬਸ ਕਰਿਆ ਕਰ।
ਉਹ ਮੰਮੀ ਜੀ, ਮੈਂ ਸੋਚਿਆ ਸੀ ਤਿੰਨ ਪੰ- ਤਿੰਨ ਛਿਆਲੀ ਤੇ ਮੈਂ ਉੱਠ ਕੇ ਤੁਹਾਨੂੰ ਠਾਤਾ ਸੀ।
ਪਰੇ ਹੋ ਜਾ, ਮੈਨੂੰ ਨਾ ਬੁਲਾਇਆ ਕਰ।
ਤੂੰ ਵੀ ਨਾ ਬੁਲਾਇਆ ਕਰ। ਟੱਟੀ ਕੱਟੀ ਤੇ ਹੋ ਗਿਆ ਕੱਟੀ। ਗਾਇਸ, ਸੁਸੂ ਆ ਗਿਆ। ਤਾਂ ਦੋਸਤੋ, ਹੁਣ ਆਪਾਂ ਬੈਠੇ ਸੀਗੇ ਤੇ ਰੀਤਾ ਸਾਡਾ ਬੇਲੀਆਂ ਮਾਰ ਰਿਹਾ, ਮੈਂ ਪੜ੍ਹਾਈ ਕਰ ਰਿਹਾ ਵਾਂ।
ਹੋ ਪਹਿਲੀਆਂ ਇੱਧਰ ਰੱਖੀ, ਇੱਧਰ ਕਰੀ।
ਹਾਂ, ਬੇਲੀ ਮਾਰਦਾ, ਟੇਪੇ ਮਾਰਦਾ ਕੋ ਦੇਖ ਲਓ।
ਨਹੀਂ ਗੈਸ, ਚੁੱਪ ਚੁੱਪ ਕਰ।
ਉਹ ਦੇਖੋ ਮੰਮਾ ਕੀ ਖਾ ਰਹੇ ਨੇ, ਮੰਮਾ ਖਾ ਰਹੇ ਨੇ ਵਾਈਟ ਵਾਈਟ ਸਮਥਿੰਗ।
ਦਲੀਆ।
ਦਲੀਆ, ਲਲੀਆ, ਉਹ ਲਲੀਆ, ਉਹ ਲਲੀਆ, ਲਵ you, ਉਹ ਲਲੀਆ।
ਓ
ਨੰਨੇ, ਮੈਨੂੰ ਮਲਟੀਪਲਾਈ ਕਰਨੀ ਆ ਗਈ।
ਉੱਤਰ ਕਿਹੜੀ ਕਲਾਸ ਚ ਨੂੰ ਹੋਣਾ ਹੀ ਜਗੇ?
ਨਹੀਂ ਨਹੀਂ, ਉਹ ਅੰਦਰ ਪੰਜਵੀਂ।
ਅੱਛਾ, ਪੰਜਾਹ ਮਲਟੀਪਲਾਈ ਪੰਜਾਹ ਕਰ, ਮਲਟੀਪਲਾਈ ਪੰਜਾਹ ਦੇਖ ਲਓ।
ਤੀਹ ਪੰਦਰਾਂ ਪੰਦਰਾਂ ਫਿਫਟੀ ਕਿੰਨਾ? ਪੰਜ ਜ਼ੀਰੋ
ਅੱਛਾ, ਪੰਜ ਇੱਕ ਨੂੰ ਕਿੰਨਾ ਕਹਿੰਦੇ ਆ?
ਪੰਦਰਾਂ
ਤੇ ਮੈਂ ਕਿੰਨਾ ਕਿਹਾ ਫੇਰ?
ਪੰਜਾਹ
ਨਹੀਂ, ਫਾਈਵ ਵਨ ਨੂੰ ਕਿੰਨਾ ਕਹਿੰਦੇ ਆ?
ਪੰਦਰਾਂ।
ਫਾਈਵ ਵਨ ਨੂੰ
ਪੰਜ ਇੱਕ
ਪੰਜ ਇੱਕ ਨੂੰ ਨਹੀਂ, ਪੰਜ ਇੱਕ ਨੂੰ ਕਹਿੰਦੇ ਨੇ ਇਕਵੰਜਾ।
ਇਕਵੰਜਾ।
ਹਾਂ,
ਦੋਨੇ ਹੀ ਅਕਲ ਵਾਲੇ ਮੋਟੇ ਦਿਮਾਗ।
ਹਾਂ, ਕਿੰਨਾ ਕਹਿ ਤੂੰ? ਪੰਦਰਾਂ ਕਿਹਾ ਵਾ ਕਿ ਪੰਜਾਹ?
ਪੰਜਾਹ
ਪੰਜ ਜ਼ੀਰੋ। ਇਹ ਤੁਹਾਡੇ ਬਾਏਂ ਹੱਥ ਦੀ ਖੇਡ ਆ, ਬਾਏਂ ਹੱਥ।
ਲਿਖ ਜਦੋਂ ਦਾਏ ਨਾ ਪਈਆਂ। ਪੰਜ ਦਾ ਟੇਬਲ ਆਂਦਾ
ਸੋ ਆਨਸਰ ਲਿਖ ਲੈ।
ਹੈ? ਦੇਖ ਲਓ ਪੜਾਈ ਇਹਨਾਂ ਦੀਆਂ। ਉਰੇ ਚ ਕਾਪੀ ਚੱਕ ਕੇ ਬੈਠ ਤੇ ਮੈਨੂੰ ਸਿਖਾਵਾਂ ਕਿੱਦਾਂ ਕਰੀਦੀ।
ਦਿਮਾਗ ਚਲਾ, ਦਿਮਾਗ।
ਉਰੇ ਆ, ਉਰੇ ਆ।
ਅੱਛਾ, ਇੱਕ ਮਿੰਟ।
ਦੋਸਤੋ, ਇੱਕ ਮਿੰਟ, ਮੈਨੂੰ ਸਮ ਕੱਢ ਕੇ ਦਿਖਾਵਾਂ। ਦੋਸਤੋ, ਮੈਂ ਗਿਆ ਸੀ ਬਾਹਰ। ਦੋਸਤੋ, ਆ ਸਾਡਾ ਜਿਹੜਾ ਲਾਲ ਟਮਾਟਰ, ਉਹ ਲਾਲ ਟਮਾਟਰ ਬੜੇ ਮਜ਼ੇਦਾਰ, ਗੋਲ ਟਮਾਟਰ ਬੜੇ ਮਜ਼ੇਦਾਰ।
ਪਾਣੀ ਲਿਆ ਦੇ, ਲੱਸੀ ਹੈਗੀ ਆ।
ਦੇਖ ਹੈਗੀ ਤੇ ਦੇ ਮਨ। ਦੋਸਤੋ, ਮੰਮਾ ਖਾਂਦੇ ਪਏ ਨੇ ਰੋਟੀ। ਮੈਂ ਕਿੱਦਾਂ ਦੀ ਸਬਜ਼ੀ ਫਿਰ ਨੰਨੇ ਸਿੰਘ ਨੇ ਬਣਾਈ ਹੋਈ। ਗਾਇਸ, ਮੰਮਾ ਮੇਰੀ ਫੇਵਰੇਟ ਸਬਜ਼ੀ ਬਣਾਉਂਦੇ ਆ। ਲੈ ਕੇ ਦਵਾਂ ਲੱਸੀ?
ਪਾਣੀ ਦੇ ਦੇ ਦਿੱਤੇ।
ਪਾਣੀ ਦੇ ਦੇ ਮੰਮਾ। ਤਾਂ ਦੋਸਤੋ, ਜਿਹੜੇ ਆ ਰੋਟੀਆਂ ਨੇ ਨਾ, ਜਿਹੜੀਆਂ ਮਾਂ ਦੇ ਹੱਥ ਦੀਆਂ ਰੋਟੀਆਂ, ਲੋਕਾਂ ਨੂੰ ਬਾਹਰ ਜਾ ਕੇ ਤਰਸਦੇ, ਇਸ ਕਰਕੇ ਆਪਾਂ ਬਾਹਰ ਜਾਣਾ ਨਹੀਂ ਗਾ। ਠੀਕ ਹੈ ਦੋਸਤੋ, ਕੋਈ ਵੀ ਬਾਹਰ ਨਾ ਜਾਇਆ ਕਰੋ।
ਰੱਖ ਕੇ ਪਾਣੀ ਦੇ ਦੇ ਰੀਤ।
ਤਾਂ ਚਲੋ ਦੋਸਤੋ, ਉਹ ਮੈਂ ਸਬਜ਼ੀ ਬਹੁਤ ਸਵਾਦ ਹੈ, ਸਬਜ਼ੀ ਮੇਰਾ ਬੱਚਾ। ਚਲੋ ਦੋਸਤੋ, ਰੋਟੀ ਖਾ ਕੇ ਫਿਰ ਮਿਲਦੇ ਆ। ਤਾਂ ਰੋਟੀ ਖਾ ਕੇ ਫ੍ਰੀ ਹੋ ਗਿਆ। ਇੱਕ ਮਿੰਟ ਪਾਪਾ, ਤੁਹਾਨੂੰ ਰੋਟੀ ਖਾ ਕੇ ਢਿੱਡ ਨਹੀਂ ਭਰਿਆ? ਓ ਰੋਟੀ ਖਾ ਕੇ ਢਿੱਡ ਨਹੀਂ ਭਰਿਆ? ਫਿਰ ਦਲੀਆ ਖਾਣਾ ਜੇ ਤੂੰ ਪਿਆ ਕਿੱਦਾਂ ਵਾ? ਹੈਲੋ ਦੋਸਤੋ।
ਹੈਲੋ ਦੋਸਤੋ, ਕੀ ਹਾਲ ਚਾਲ ਜੀ?
ਪਾਪਾ ਜੀ, ਸਾਲ ਸਾਲ ਦੇ ਬਾਅਦ ਤੁਸੀਂ ਵੀ ਸਾਡੇ ਵਲੋਗ ਚ ਆਇਆ ਕਰੋਗੇ, ਓਰੀਜਨਲ ਆਇਆ ਕਰੋਗੇ।
ਓਰੀਜਨਲ ਆਇਆ ਕਰੋਗੇ ਓਰੀਜਨਲ।
ਹਾਂ, ਫਿਰ ਆਪਾਂ ਕੀ ਕਰਨਾ? ਕੀ ਹਾਲ ਚਾਲ ਜੀ ਦੋਸਤੋ, ਠੀਕ ਠਾਕ ਜੀ?
ਯਾਰ, ਇਹ ਤਾਂ ਬੋਰਿੰਗ ਹੋ ਗਿਆ, ਹੁਣ ਤਾਂ ਪੁਰਾਣਾ ਹੋ ਗਿਆ, ਬਸ ਨਵਾਂ ਕੱਢੋ, ਨਵਾਂ ਡਾਇਲੋਗ ਲੈ ਕੇ ਆਇਓ।
ਤੂੰ ਨਵਾਂ ਡਾਇਲੌਗ ਲੈ ਕੇ ਆਈ ਯਾਰ।
ਹਾਂਜੀ, ਕੀ ਹਾਲ ਚਾਲ ਨੇ ਦੋਸਤੋ?
ਪਾਪਾ, ਮੈਨੂੰ ਵਾਲੀ ਕਾਊਂਟਿੰਗ ਸਿਖਾਇਓ ਫਿਰ ਤਾਂ ਅੱਜ।
ਚੱਲ ਚੱਲ, ਬਸ ਕਰ ਤੂੰ।
ਬਾਅਦ ਚ ਸਿੱਖਦਾ। ਤਾਂ ਚਲੋ ਦੋਸਤੋ, ਮਿਲਦੇ ਬਾਅਦ ਚੋਂ।
ਨਹੀਂ ਪੰਜੀ ਵਾਰ।
ਤਾਂ ਦੋਸਤੋ, ਰੋਟੀ ਵਗੈਰਾ ਖਾ ਕੇ ਆਪਾਂ ਫ੍ਰੀ ਹੋ ਗਏ, ਤੁਹਾਨੂੰ ਪਤਾ। ਤੇ ਮੰਮਾ ਤਾਂ ਗਏ ਨੇ ਸੋ, ਰੀਤਾ ਸਾਡਾ ਜਾਗਣ ਤੇ ਸੁੱਤਾ ਨਹੀਂ। ਤੂੰ ਫੋਨ ਚਲਾ ਲਾ, ਫੋਨ ਚਲਾ ਲਾ। ਨਹੀਂ ਚਲਾਉਣਾ, ਗਾਲਾਂ ਪੈਣਗੀਆਂ। ਹਾਂ, ਗਾਲਾਂ ਗਾਲਾਂ ਪਊਗੀ। ਬਾਅਦ ਚ ਚਲਾਓਗੇ ਜਦੋਂ ਮੈਂ ਸੋ ਗਿਆ, ਮੈਨੂੰ ਪਤਾ। ਬਾਅਦ ਚ ਚਲਾਏਂਗਾ ਨਾ। ਦੇਖਿਓ ਦੋਸਤੋ, ਇਹ ਬਾਅਦ ਚ ਚਲਾਊਗਾ। ਚਲੋ ਕੋਈ ਨਹੀਂ, ਚਲਾਉਣ ਦਿੰਦੇ ਹਾਂ। ਤਾਂ ਚਲੋ ਦੋਸਤੋ, ਆਪਣੇ ਅੱਜ ਦੇ ਵਲੋਗ ਵਿੱਚ ਇੰਨੇ। ਜੇ ਵਧੀਆ ਲੱਗਿਆ ਹੋਵੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ। Love you to all, bye ਦੋਸਤੋ।